ਸਤਿ ਸ਼੍ਰੀ ਅਕਾਲ ਜੀ ਮਲੋਟ ਵਾਸੀਓ, ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੋ ਬਹੁਤ ਹੀ ਪਵਿੱਤਰ ਦਿਨ ਹਨ। ਇੱਕ ਨੂੰ ਅਸੀਂ ਮਹਿਲਾ ਦਿਵਸ ਕਹਿ ਸਕਦੇ ਹਾਂ ਔਰ ਦੂਸਰਾ ਮਹਾਸ਼ਿਵਰਾਤਰੀ। ਦੋਨੋਂ ਪਾਸੇ ਹੀ ਪ੍ਰਮਾਤਮਾ ਦੀ ਗੱਲ ਹੋ ਰਹੀ ਹੈ। ਇੱਕ ਜਗ ਜਨਨੀ ਜਿਸ ਨੇ ਪੂਰੇ ਵਿਸ਼ਵ ਨੂੰ ਜਨਮ ਦਿੱਤਾ ਤੇ ਇੱਕ ਪਾਸੇ ਸ਼ਿਵ ਦੀ ਗੱਲ ਹੋ ਰਹੀ ਹੈ। ਸੋ ਅੱਜ ਪ੍ਰਮਾਤਮਾ ਦਾ ਨਾਮ ਲੈ ਕੇ ਅਸੀਂ ਮਲੋਟ ਵਾਸੀਆਂ ਲਈ ਇੱਕ ਖੁਸ਼ਖਬਰੀ ਦੇਣ ਜਾ ਰਹੇ ਹਾਂ। ਸੋ ਥੋੜੀ ਦੇਰ ਪਹਿਲਾਂ ਜਦੋਂ ਮੈਂ ਮਲੋਟ ਚ ਆਈ ਸੀ ਤਾਂ ਬਹੁਤ ਸਾਰੀਆਂ ਸਮੱਸਿਆਵਾਂ ਮੈਨੂੰ ਇੱਥੋਂ ਦੇ ਲੋਕਾਂ ਨੇ ਦੱਸੀਆਂ ਸੀ ਔਰ ਇੱਕ ਧੀ ਹੋਣ ਦੇ ਨਾਤੇ, ਇੱਕ ਭੈਣ ਹੋਣ ਦੇ ਨਾਤੇ ਮੈਂ ਵਨ ਬਾਏ ਵਨ ਇਹਨਾਂ ਨੂੰ ਸੌਰਟ ਆਊਟ ਕਰਨਾ ਸ਼ੁਰੂ ਕੀਤਾ ਸੀ। ਔਰ ਇਸ ਦੇ ਵਿੱਚ ਇੱਕ ਵੱਡੀ ਸਮੱਸਿਆ ਦੱਸੀ ਗਈ ਸੀ ਸ਼ਹਿਰ ਦੀ ਕਿ ਸ਼ਹਿਰ ਦੋ ਭਾਗਾਂ ਵਿੱਚ ਵੰਡਿਆ ਹੋਇਆ, ਇੱਕ ਰੇਲਵੇ ਲਾਈਨ ਸ਼ਹਿਰ ਵਿੱਚੋਂ ਲੰਘਣ ਕਰਕੇ, ਔਰ ਬਹੁਤ ਵੱਡੀ ਡਿਮਾਂਡ ਸੀ ਰੇਲਵੇ ਅੰਡਰ ਬ੍ਰਿਜ ਦੀ। ਬਾਰ-ਬਾਰ ਪੁੱਛਿਆ ਵੀ ਜਾਂਦਾ ਰਿਹਾ, ਪਰ ਕਿਉਂਕਿ ਹਰ ਕੰਮ ਨੂੰ ਸਿਰੇ ਚਾੜ੍ਹਨ ਲਈ ਟਾਈਮ ਬਹੁਤ ਲੱਗਦਾ ਹੈ। ਸੋ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਇਹਦਾ ਜੋ ਵੀ ਪ੍ਰੀਲਿਮਿਨਰੀ ਅਸੀਂ ਵਰਕਆਊਟ ਕਰਨਾ ਸੀ, ਜੋ ਵਿਭਾਗ ਨੇ ਕਾਰਵਾਈਆਂ ਕਰਨੀਆਂ ਸੀ, ਉਹ ਪ੍ਰਮਾਤਮਾ ਦੀ ਕਿਰਪਾ ਨਾਲ ਕੰਪਲੀਸ਼ਨ ਵੱਲ ਜਾ ਚੁੱਕੀਆਂ ਨੇ। ਔਰ ਅਸੀਂ ਸਾਰੇ ਜਾਣਦੇ ਹਾਂ ਕਿ ਇਲੈਕਸ਼ਨ ਹੋਣ ਕਰਕੇ ਕੋਡ ਆਫ ਕੰਡਕਟ ਵੀ ਲੱਗੇਗਾ ਤੇ ਹੋ ਸਕਦਾ ਕੰਮ ਵਿੱਚ ਰੁਕਾਵਟ ਵੀ ਆਵੇ, ਪਰ ਅਗਰ ਇਹ ਨਹੀਂ ਲੱਗਦਾ ਜਲਦੀ ਤਾਂ ਕੰਮ ਅਸੀਂ ਬਹੁਤ ਜਲਦੀ ਸ਼ੁਰੂ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਆਪਣੇ ਭੈਣ ਭਰਾਵਾਂ ਨੂੰ ਮੈਂ ਬਹੁਤ ਵਧਾਈ ਦਿੰਦੀ ਹਾਂ ਕਿ ਜਿਹੜੀ ਲੰਮੇ ਚਿਰ ਤੋਂ ਚੱਲੀ ਆ ਰਹੀ ਸਮੱਸਿਆ, ਉਹ ਤੁਹਾਡੀ ਜੇਕਰ ਕੋਡ ਆਫ ਕੰਡਕਟ ਦੀ ਰੁਕਾਵਟ ਨਹੀਂ ਪੈਂਦੀ ਤਾਂ ਇਸੇ ਮਹੀਨੇ, ਨਹੀਂ ਤਾਂ ਆਉਣ ਵਾਲੇ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਇਹ ਕੰਮ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ। ਸੋ ਅਸੀਂ ਇਸ ਨੂੰ ਛੇਤੀ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਾਂਗੇ। ਤੁਹਾਡੀਆਂ ਦੁਆਵਾਂ ਸਦਕਾ ਇਸੇ ਤਰ੍ਹਾਂ ਹੀ ਮਲੋਟ ਦੀ ਸੇਵਾ ਕਰਦੀ ਰਹਾਂਗੀ। ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।